ਹਾਂਜੀ ਦੋਸਤੋ, ਭੰਗੂ ਪ੍ਪੋਰਟੀ ਬਠਿੰਡਾ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਜਿਹੜੀ ਕੋਠੀ ਹੈਗੀ ਹੈ, ਇਹ ਬਠਿੰਡਾ ਦੇ ਨੇੜੇ ਬਾਦਲ ਰੋਡ, ਪਿੰਡ ਘੁੱਦਾ, ਸ਼ਹਿਰ ਵਰਗਾ ਪਿੰਡ ਹੈ ਇਹ। ਸੋ ਕੋਠੀ ਹੈਗੀ ਹੈ ਤੀਹ ਮਰਲਿਆਂ ਵਿੱਚ ਕੋਠੀ ਬਣੀ ਹੈ। ਕੁੱਲ ਜਿਹੜੀ ਆ ਜਗ੍ਹਾ ਅੱਸੀ ਮਰਲੇ ਆ। ਸੋ ਮਰਲੇ ਦਾ ਰੇਟ ਡੇਢ ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸੋ ਪਹਿਲਾਂ ਦੇਖੋ ਆਸੇ-ਪਾਸੇ ਜਿਹੜੀ ਜਗ੍ਹਾ ਲਗਭਗ ਪੰਜਾਹ ਮਰਲੇ ਤੇ ਤੀਹ ਮਰਲਿਆਂ ਦੇ ਵਿੱਚ ਜਿਹੜੀ ਆ ਕੋਠੀ ਬਣੀ ਹੋਈ ਆ। ਸੋ ਕੋਠੀ ਡਬਲ ਸਟੋਰੀ ਆ, ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਕੋਠੀ ਹੈਗੀ ਆ, ਤੁਸੀਂ ਦੇਖਿਓ। ਸੋ ਕੋਠੀ ਵੇਖਣ ਤੋਂ ਪਹਿਲਾਂ ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਪੇਜ ਨੂੰ ਫੋਲੋ ਕਰ ਲਿਓ। ਤੇ ਆਜੋ ਗੱਲ ਕਰਦੇ ਹਾਂ ਫਿਰ ਇਸ ਕੋਠੀ ਦੀ। ਤਾਂ ਬਠਿੰਡਾ ਸ਼ਹਿਰ ਦੇ ਨੇੜੇ ਪਿੰਡ ਹੈਗਾ ਘੁੱਦਾ, ਨੇੜੇ ਬਾਦਲ ਰੋਡ, ਸ਼ਹਿਰ ਵਰਗਾ ਜਿਹੜਾ ਪਿੰਡ ਆ ਘੁੱਦਾ। ਸੋ ਕੋਠੀ ਵਿਕਾਊ ਆ ਤੀਹ ਮਰਲਿਆਂ ਦੇ ਵਿੱਚ ਤੇ ਟੋਟਲ ਜਗ੍ਹਾ ਹੈਗੀ ਆ ਅੱਸੀ ਮਰਲੇ। ਸੋ ਡਬਲ ਸਟੋਰੀ ਜਿਹੜੀ ਇਹ ਕੋਠੀ ਆ, ਕੋਠੀ ਸੋਹਣੀ ਬਣੀ ਆ, ਪਰ ਬਾਈ ਨੇ ਜਿਹੜੀ ਵੀਡੀਓ ਬਣਾਈ ਆ ਉਹਦੇ 'ਚ ਟਾਈਲਾਂ ਜ਼ਿਆਦਾ ਦਿਖਾਈਆਂ। ਸੋ ਤੁਹਾਨੂੰ ਵੀ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਵੀਡੀਓ ਬਣਾਉਣੀ ਆ, ਮੋਬਾਇਲ ਦੇ ਵਿੱਚ ਜ਼ਰੂਰ ਦੇਖ ਲਿਆ ਕਰੋ ਕਿ ਚੱਲ ਕੀ ਰਿਹਾ। ਸੋ ਇਸ ਤਰ੍ਹਾਂ ਵੀਡੀਓ ਬਣਾਇਆ ਕਰੋ ਜਿਵੇਂ ਆਪਾਂ ਕਿਸੇ ਦਾ ਘਰ ਦੇਖਣ ਜਾਂਦੇ ਹਾਂ, ਪਹਿਲਾਂ ਪੂਰਾ ਘਰ ਨੂੰ ਦਿਖਾ ਦਿਓ, ਫਿਰ ਕਮਰਿਆਂ 'ਚ ਇੰਟਰ ਹੁੰਦਾ ਦਿਖਾ ਦਿਓ, ਚਾਹੇ ਥੋੜ੍ਹਾ ਜਿਹਾ ਦੂਰ ਹੋ ਕੇ ਦਿਖਾ ਦਿਓ, ਗੇਟ ਵੜਦੇ ਪਤਾ ਤਾਂ ਲੱਗੇ ਨਾ। ਕਮਰੇ ਦਾ ਮਤਲਬ ਵੀਡੀਓ ਦੇ ਵਿੱਚ ਸਮਝ ਨਹੀਂ ਆਉਂਦੀ। ਸੋ ਬੜੇ ਸਲੋ ਮੋਸ਼ਨ ਦੇ ਵਿੱਚ ਆਰਾਮਦਾਰੀ ਦੇ ਨਾਲ ਜਿਹੜੀ ਹੈ ਵੀਡੀਓ ਬਣਾਇਆ ਕਰੋ। ਪਲੱਸ ਪੂਰੇ ਘਰ ਦੀ ਡਿਟੇਲ, ਕਿੰਨੇ ਬੈੱਡਰੂਮ ਜਿਹੜੇ ਆ ਗਰਾਊਂਡ ਫਲੋਰ 'ਤੇ ਬਣੇ ਆ, ਪੰਜਾਬੀ ਚੱਕੀਏ ਤਾਂ ਥੱਲੇ ਕਿੰਨੇ ਕਮਰੇ ਬਣੇ ਆ ਅਤੇ ਉੱਪਰ ਜਿਹੜੇ ਆ ਉਹ ਕਿੰਨੇ ਕਮਰੇ ਬਣੇ ਆ, ਵਾਸ਼ਰੂਮ ਜਿਹੜਾ ਕਿੰਨੇ ਬਣੇ ਆ, ਅਟੈਚ ਹੈਗਾ ਜਾਂ ਨਹੀਂ ਹੈਗਾ। ਸੋ ਸਾਰੀ ਜਿਹੜੀ ਡਿਟੇਲ ਆ, ਰਜਿਸਟਰੀ ਵਾਲੀ ਜਗ੍ਹਾ, ਗਲੀ ਕਿੰਨੀ ਜਾਂਦੀ ਆ, ਕਿਹੜਾ ਸ਼ਹਿਰ ਆ ਜਿਹੜਾ ਨੇੜੇ ਪੈਂਦਾ, ਉਹ ਤੋਂ ਦੂਰੀ ਕਿੰਨੀ ਹੈਗੀ ਆ। ਸੋ ਇਹ ਸਾਰੀ ਡਿਟੇਲ ਜਿਹੜੀ ਹੈ ਉਹ ਜ਼ਰੂਰ ਭੇਜਿਆ ਕਰੋ। ਜੇ ਕੋਈ ਪਿੰਡ ਹੈਗਾ ਸੋ ਉਹ ਸਾਰੀ ਡਿਟੇਲ ਜਿਹੜੀ ਆਪਾਂ ਵੀਡੀਓ ਵਿੱਚ ਦੱਸ ਸਕੀਏ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਘੱਟੋ ਘੱਟ ਇਸ ਤਰ੍ਹਾਂ ਦੀ ਵੀਡੀਓ ਬਣਾ ਕੇ ਨਾ ਭੇਜੋ ਬਾਈ ਜੀ, ਕਿਉਂਕਿ ਇੱਕ ਤਾਂ ਸਮਝ ਨਹੀਂ ਆਉਂਦੀ, ਇੱਕ ਮੋਬਾਇਲ ਨੂੰ ਇੰਨੇ ਵਾਰੀ ਘੁਮਾਇਆ ਗਿਆ ਕਿ ਉਹਨੂੰ ਸਿੱਧਾ ਕਰਨ ਦੇ ਵਿੱਚ ਹੀ ਬਹੁਤ ਟਾਈਮ ਜਿਹੜਾ ਉਹ ਖਰਾਬ ਹੋਇਆ। ਸੋ ਐਡ ਆਪਾਂ ਜਿਹੜੀ ਆ ਫ੍ਰੀ ਵਿੱਚ ਕਰਦੇ ਹਾਂ। ਪਿੰਡ ਹੈਗਾ ਜੀ ਘੁੱਦਾ, ਬਠਿੰਡਾ ਸ਼ਹਿਰ ਦਾ ਪਿੰਡ ਹੈਗਾ। ਜਗ੍ਹਾ ਹੈਗੀ ਆ ਟੋਟਲ ਅੱਸੀ ਮਰਲੇ, ਡਿਮਾਂਡ ਹੈਗੀ ਆ ਡੇਢ ਲੱਖ ਮਰਲੇ ਦਾ।
ਸੋ ਜਿਸ ਵੀ ਵੀਰ ਭਰਾ ਨੇ ਇਹ ਕੋਠੀ ਖਰੀਦਣੀ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਜਿਹੜਾ ਤੁਸੀਂ ਖਰੀਦ ਸਕਦੇ ਹੋ। ਇਹਦੀ ਹੋਰ ਵੀ ਜਾਣਕਾਰੀ ਜਿਹੜੀ ਹੈ ਲੈ ਸਕਦੇ ਹੋ, ਆਪਣਾ ਨੰਬਰ ਜਿਹੜਾ ਡਿਸਪਲੇ ਤੇ ਦਿੱਤਾ ਹੋਇਆ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।